ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੱਲ ਕਰਦੇ ਅੱਜ ਸੁਖਬੀਰ ਸਿੰਘ ਬਾਦਲ ਦੀ, ਅਕਾਲੀ ਦਲ ਦੀ। ਬੇਸ਼ੱਕ ਅਕਾਲੀ ਦਲ ਹੁਣ ਰੁੰਡ-ਮੁੰਡ ਹੋ ਗਿਆ, ਪਰ ਫਿਰ ਵੀ ਚਲੋ ਜਿੰਨੇ ਕੁ ਬਚੇ ਨੇ, ਇਹਨਾਂ ਨੇ ਹੁਣ ਨਵੀਂ ਸਿਆਸਤ ਸ਼ੁਰੂ ਕਰ ਦਿੱਤੀ ਜਿਮਨੀ ਚੋਣ ਨੂੰ ਲੈ ਕੇ, ਤੇ ਆਪਾਂ ਉਹ ਤੇ ਗੱਲਬਾਤ ਕਰਦੇ ਹਾਂ ਅੱਜ। ਤੇ ਆਪਾਂ ਦੱਸਦੇ ਹਾਂ ਕਿ ਇਹਨਾਂ ਦਾ ਜਿਹੜਾ ਪਿਛਲਾ ਕਿਰਦਾਰ ਜਿਹੜਾ ਮੋਟਾ-ਮੋਟਾ ਦੱਸਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਹੁਣ ਪਹਿਲਾਂ ਜਿਸ ਤਰ੍ਹਾਂ ਪ੍ਰਕਾਸ਼ ਬਾਦਲ ਹੁਣ ਤੱਕ ਆ ਕੇ ਜਿਹੜਾ ਸਿਆਸਤ ਕਰਦਾ ਰਹਿੰਦਾ ਸੀ ਕਿ ਬਾਬੇ ਨਾਨਕ ਦੀ ਤੱਕੜੀ ਹੈ ਤੇ ਤੁਸੀਂ ਇਹਨੂੰ ਵੋਟਾਂ ਪਾਓ, ਸਾਡੀਆਂ ਮਾਵਾਂ ਭੈਣਾਂ ਦੇ ਅੰਦਰ ਇੱਕ ਇਹ ਦਰਦ ਹੁੰਦਾ, ਉਹਨਾਂ ਨੇ ਸੱਚੀ ਸਮਝ ਲਿਆ ਸੀ ਕਿ ਪਤਾ ਨਹੀਂ ਬਾਬੇ ਨਾਨਕ ਦੀ ਤੱਕੜੀ ਆ, ਅਸੀਂ ਵੀ 13-13 ਤੋਲਦੇ ਇਹਨੂੰ ਵੋਟ ਪਾਵਾਂਗੇ, ਇੱਕ ਪੰਥ ਨੂੰ ਵੋਟ ਪਾਵਾਂਗੇ। ਹਾਲੇ ਤੱਕ ਤਾਂ ਨਹੀਂ ਪਤਾ ਲੱਗਿਆ ਸੀ ਪਰ ਪੰਥ ਕੀ ਹੁੰਦਾਗਾ, ਪੰਥ ਕੌਣ ਹੁੰਦਾਗਾ, ਕੌਮ ਕੌਣ ਹੁੰਦੀ ਆ। ਪਰ ਹੁਣ ਲੱਗਦਾ ਬਹੁਤਾ ਜਿਹੜਾ ਕਿ 70% ਲੋਕਾਂ ਨੂੰ ਜਿਹੜਾ ਜਾਗਰੂਕਤੀ ਆਈ ਹੈ ਲੋਕਾਂ ਦੇ ਵਿੱਚ, ਖਾਸ ਕਰਕੇ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਦੇ ਵਿੱਚ। ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਥ ਪੰਥ ਦੇ ਨਾਂ ਤੇ ਕਰਕੇ ਜਿਹੜਾ ਸਿੱਖੀ ਦਾ ਜਿਹੜਾ ਘਾਣ ਕੀਤਾ ਉਹ ਅਕਾਲੀ ਦਲ ਨੇ ਕਿਵੇਂ ਕੀਤਾਗਾ। ਹੁਣ ਗੱਲ ਇਹ ਆ ਕਿ ਸੁਖਬੀਰ ਬਾਦਲ ਨੇ ਜਾਂ ਬਾਦਲ ਨੇ ਅੱਜ ਤੱਕ ਤਿੰਨ ਚਾਰ ਸਿਆਸੀ ਮੁੱਦੇ ਕਹਿ ਲਈਏ ਆਪਾਂ, ਉਹਨਾਂ ਤੇ ਚੋਣ ਲੜਦਾ ਆ ਰਿਹਾ। ਧਰਮ ਦੇ ਨਾਂ ਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਨਾਂ ਤੇ, ਨਸ਼ੇ ਦੇ ਨਾਮ ਤੇ, ਤੇ ਇਹਨਾਂ ਤਿੰਨਾਂ ਚਾਰਾਂ ਮੁੱਦਿਆਂ ਦੇ ਵਿੱਚ ਜਿਹੜਾ ਇਹਨਾਂ ਕੋਲੇ ਪਹਿਲ ਹੁੰਦੀ ਸੀ ਤੇ ਇਹ ਕਹਿੰਦੇ ਸੀ ਜੀ ਅਸੀਂ ਨਸ਼ਾ ਛੁਡਾ ਦਾਂਗੇ, ਅਸੀਂ ਬੇਅਦਬੀਆਂ ਦਾ ਹੱਲ ਕਰ ਦਾਂਗੇ, ਜਿਹੜਾ ਧਰਮ ਆ ਜੀ ਇਹ ਬਾਬੇ ਨਾਨਕ ਦੀ ਤੱਕੜੀ ਆ, ਤੁਸੀਂ ਇਸ ਧਰਮ ਤੇ ਜਿਹੜਾ ਹੈਗਾ ਗਾ ਵੀ ਇਹ ਧਰਮ ਬਚਾ ਕੇ ਰੱਖਣਾ ਜੀ। ਅਕਾਲੀ ਕਾਂਗਰਸੀਆਂ ਨੇ ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਕੀਤਾ, ਉਹ ਸਾਰਾ ਪਤਾ ਆਪਾਂ ਨੂੰ ਜਿਹੜਾ 84 ਦੇ ਵਿੱਚ ਕੀਤਾ ਗਾ। ਹੁਣ ਪਰ ਇੱਕ ਜਿਹੜਾ ਨਵਾਂ ਪੈਂਤੜਾ ਖੇਡਿਆ ਅੱਜ ਸੁਖਬੀਰ ਬਾਦਲ ਵੱਲੋਂ, ਪਹਿਲਾਂ ਤਾਂ ਆਪਾਂ ਬਕਾਲਾ ਸਾਹਿਬ ਦੀ ਧਰਤੀ ਤੇ ਵੇਖ ਲਿਆ ਕਿ ਹੁਣ ਬੰਦੀ ਸਿੰਘਾਂ ਨੂੰ ਵੀ ਜਿਹੜਾ ਵਰਤਣ ਲੱਗ ਗਿਆ ਸੁਖਬੀਰ ਬਾਦਲ। ਇਹਨੇ ਆਖਿਆ ਕਿ ਹੁਣ ਮੇਰਾ ਤੀਰ ਜਿਹੜਾ ਨਾ ਤਾਂ ਬੇਅਦਬੀ ਵਾਲਾ ਚੱਲੇ, ਨਾ ਹੀ ਨਸ਼ੇ ਵਾਲਾ ਮੁੱਦਾ ਚੱਲੇ, ਨਾ ਹੀ ਧਰਮ ਵਾਲਾ ਚੱਲੇ। ਹੁਣ ਪਹਿਲਾਂ ਤਾਂ ਇਹਨੇ ਮੋਹਰੀ ਬਣਾਏ ਬੰਦੀ ਸਿੰਘ, ਗੁਰਦੀਪ ਖੇੜੇ ਦਾ ਜਿਹੜਾ ਉਹ ਆਪਦਾ ਉਹਦਾ ਬਿਆਨ ਨਹੀਂ, ਇਹ ਤਾਂ ਜਿਸ ਤਰ੍ਹਾਂ ਨਾਲ ਲਿਖ ਕੇ ਦਿੱਤਾ ਅਕਾਲੀ ਦਲ ਦਾ ਉਵੇਂ ਉਹਨੇ ਬੋਲਿਆ। ਚਲੋ ਉਹਦੀ ਵੀ ਕੋਈ ਨਾ ਕੋਈ ਮਜਬੂਰੀ ਹੁੰਦੀ ਆ, ਕਿਉਂਕਿ ਜੇਲ੍ਹਾਂ ਦੇ ਵਿੱਚ 34-35 ਸਾਲ ਜਿਹੜੇ ਹੋ ਗਏ ਇਹਨੂੰ ਕੱਟ ਰਹੇ ਨੂੰ, ਚਲੋ ਕਿਤੇ ਨਾ ਕਿਤੇ ਆਸ ਹੁੰਦੀ ਆ। ਸਾਡਾ ਉਹਦੇ ਨਾਲ ਕੋਈ ਗਿਲਾ ਕੋਈ ਸ਼ਿਕਵਾ ਨਹੀਂ, ਕਿਉਂਕਿ ਬੰਦੀ ਸਿੰਘ ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ।
ਦੂਜੀ, ਅੱਜ ਸੁਖਬੀਰ ਬਾਦਲ ਨੇ ਗੱਲ ਕੀਤੀ ਹੈ ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਲੈ ਕੇ। ਕਹਿੰਦਾ ਗਿੱਦੜਬਾਹਾ ਵਾਸੀਆਂ ਨੂੰ ਅਪੀਲ ਕੀਤੀ ਆ, ਕਹਿੰਦਾ ਤੁਸੀਂ ਐਤਕੀ ਪੱਕੀ ਸੀਟ ਦੇ ਦਿਓ, ਚੱਕ ਦਿਓ ਫੱਟੇ ਤੁਸੀਂ ਐਤਕੀ, ਕਹਿੰਦਾ ਤੇ ਸੀਟ ਸਾਡੀ ਝੋਲੀ ਪਾ ਦਿਓ। ਕਹਿੰਦਾ ਫਿਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਫਿਰ ਆਪਾਂ ਸੱਚੀ ਸ਼ਰਧਾਂਜਲੀ ਦੇ ਦਈਏ ਐਤਕੀ। ਕਹਿੰਦਾ ਗਿੱਦੜਬਾਹੇ ਵਾਲਿਓ, ਕਹਿੰਦਾ ਫਿਰ ਪ੍ਰਕਾਸ਼ ਬਾਦਲ ਨੂੰ ਜਿਹੜੀ ਉਹ ਸ਼ਰਧਾਂਜਲੀ ਦਿੱਤੀ ਜਾਊਗੀ ਜੇਕਰ ਤੁਸੀਂ ਮੇਰੀ ਝੋਲੀ ਦੇ ਵਿੱਚ ਸੀਟ ਪਾਉਣੇ ਹੋ। ਦੇਖੋ, ਬੰਦਾ ਕਹਿੰਦੇ ਹੁੰਦੇ ਆ ਨਾ, ਵੋਟਾਂ ਦੇ ਖਾਤਰ ਕਿੱਥੋਂ ਤੱਕ ਬੰਦਾ ਗਿਰ ਜਾਂਦਾ ਗਾ। ਤੇ ਹੁਣ ਆਪਦੇ ਮਰੇ ਬਾਪ ਦੀ ਪ੍ਰਕਾਸ਼ ਬਾਦਲ ਦੇ ਉੱਤੇ ਵੀ ਸਿਆਸਤਾਂ ਕਰਨ ਲੱਗ ਪਿਆ। ਕਹਿੰਦਾ ਉਹਨੂੰ ਸੱਚੀ ਸ਼ਰਧਾਂਜਲੀ ਹੋਊਗੀ ਜੇਕਰ ਤੁਸੀਂ ਐਤਕੀ, ਕਹਿੰਦਾ, ਮੈਨੂੰ ਅਕਾਲੀ ਦਲ ਨੂੰ ਵੋਟ ਪਾਉਣੇ ਹੋ, ਅਕਾਲੀ ਦਲ ਨੂੰ ਨਹੀਂ, ਬਾਦਲ ਕਿਆਂ ਨੂੰ ਜੇਕਰ ਤੁਸੀਂ ਵੋਟ ਪਾਉਣੇ ਹੋ। ਤੇ ਇਹ ਤੋਂ ਹੁਣ ਪਤਾ ਲੱਗਦਾ ਗਾ ਕਿ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ ਉਹ ਖਤਮ ਹੋ ਚੁੱਕਿਆ ਗਾ। ਹੁਣ ਤਾਂ ਇਹਨਾਂ ਦਾ ਉਹ ਕੰਮ ਆ, ਇੱਕ ਕਹਾਵਤ ਆ, ਕਹਿੰਦੇ ਕਹਾਵਤ ਹੈਗੀ ਆ, ਉਹ ਢੁਕਦੀ ਤਾਂ ਬੇਸ਼ੱਕ ਇਹਨਾਂ ਦੇ ਮੇਲ ਖਾਂਦੀ ਆ। ਕਹਿੰਦੇ ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਸੁਖਬੀਰ ਸਿੰਘ, ਉਹ ਦਿਨ ਡੁੱਬ ਗਿਆ ਜਦੋਂ ਤੁਸੀਂ ਕੁੱਬੇ ਨੂੰ ਵੀ ਘੋੜੀ ਚੜ੍ਹਾਉਂਦੇ ਰਹੇ ਹੋ। ਹੁਣ ਨਹੀਂ ਲੋਕ ਤੁਹਾਡੀਆਂ ਗੱਲਾਂ ਦੇ ਵਿੱਚ ਆਉਣਗੇ, ਕਿਉਂਕਿ ਤੁਸੀਂ ਜਿਹੜਾ ਸਿੱਖਾਂ ਦੇ ਨਾਲ ਧਰੋਹ ਕਮਾਇਆ ਬੇਅਦਬੀ ਦੇ ਮੁੱਦੇ ਨੂੰ ਲੈ ਕੇ, ਜਾਂ ਸਿੱਖ ਨੌਜਵਾਨੀ ਜਿੰਨੀ ਗਈ ਸਾਡੀ ਜਿਹੜੀ ਆ ਮਾਰੀ ਗਈ ਆ, ਤੁਸੀਂ ਕਿਸੇ ਦੀ ਬਾਤ ਨਹੀਂ ਪੁੱਛੀ। ਕਿਸੇ ਸ਼ਹੀਦ ਸਿੰਘ ਦੇ ਘਰ ਜਾ ਕੇ ਗਏ ਹੋ ਇੱਕਾ ਦੁੱਕਾ ਨੂੰ ਛੱਡ ਕੇ। ਪੰਜਾਬ ਦੇ ਮਾਲਵੇ ਦੇ ਅੰਦਰ ਇੰਨੇ ਸ਼ਹੀਦ ਪਰਿਵਾਰ ਨੇ ਕਿ ਬਠਿੰਡਾ ਜ਼ਿਲ੍ਹੇ, ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੀ ਜੇ ਗੱਲ ਕਰ ਲਈਏ, ਹਰ ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ ਜਾਂ ਤਿੰਨ ਸ਼ਹੀਦ ਸਿੰਘ ਨੇ, ਜਿਨ੍ਹਾਂ ਨੂੰ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ। ਪਰ ਸੁਖਬੀਰ ਸਿੰਘ ਬਾਦਲ ਜੀ, ਦੱਸੋ ਤੁਸੀਂ ਕਿਸੇ ਗਰੀਬ ਦੇ ਘਰੇ ਕਦੇ ਗਏ, ਉਹਨਾਂ ਨੂੰ ਬਾਤ ਪੁੱਛੀ ਆ ਕਿ ਤੁਹਾਡੇ ਪੁੱਤ ਨੇ ਜਿਹੜੇ ਚੱਕ ਕੇ ਪੁਲਿਸ ਨੇ, ਡੀਜੀਪੀ ਸੁਮੇਧ ਸੈਣੀ ਵਰਗਿਆਂ ਨੇ, ਜਿਹੜਾ ਤੁਸੀਂ ਡੀਜੀਪੀ ਲਾਇਆ, ਉਹਨੇ ਘਰਾਂ ਚੋਂ ਚੱਕ ਚੱਕ ਕੇ ਤੇ ਕੇਪੀਸੀਐਲ ਗਿੱਲ ਵਰਗਿਆਂ ਨੇ ਨੌਜਵਾਨ ਮਾਰੇ ਨੇ, ਕਦੇ ਉਹਨਾਂ ਦਾ ਸਾਰ ਲੈਤੀ ਆ? ਕੱਲੀ ਪੰਥਕ ਪਾਰਟੀ ਜੇ ਨੀਲੀ ਪੱਗ ਬੰਨ੍ਹ ਲਈ ਤਾਂ ਪੰਥਕ ਹੋ ਗਏ। ਜਦੋਂ ਜੀ ਕਰਦਾ ਤੁਹਾਡਾ ਦਾੜ੍ਹਾ ਬੰਨ੍ਹ ਲੈਂਦੇ ਹੋ, ਜਦੋਂ ਵੋਟਾਂ ਨੇੜੇ ਆ ਜਾਂਦੀਆਂ ਦਾੜ੍ਹਾ ਛੱਡ ਲੈਂਦੇ ਹੋ, ਜਦੋਂ ਜੀ ਕਰਦਾ ਉੱਤੋਂ ਦੀ ਕਿਰਪਾਨ ਪਾ ਲੈਂਦੇ ਹੋ, ਜਦੋਂ ਜੀ ਕਰਦਾ ਥੱਲੇ ਦੀ ਪਾ ਲੈਂਦੇ ਹੋ, ਜੀ ਕਰਦਾ ਭਾਜਪਾ ਨਾਲ ਯਾਰੀ ਪਾ ਲੈਂਦੇ ਹੋ, ਜੀ ਕਰਦਾ ਆਰਐਸਐਸ ਨਾਲ ਪਾ ਲੈਂਦੇ ਹੋ। ਤੇ ਜਦੋਂ ਤੁਹਾਡੇ ਕੋਲ ਸਾਰਾ ਮੁੱਕ ਜੇ ਕਿ ਤੁਹਾਨੂੰ ਪਤਾ ਲੱਗ ਜੇ ਕਿ ਸਾਡੀ ਹੋਂਦ ਜਿਹੜੀ ਆ ਜਾਂ ਜਿਹੜੀ ਸਿਆਸੀ ਜਿਹੜਾ ਕੈਰੀਅਰ ਆ ਕਿ ਸਾਡਾ ਖਤਮ ਹੋਣ ਵਾਲਾ ਗਾ, ਫਿਰ ਤੁਸੀਂ ਕਿਸੇ ਨਾ ਕਿਸੇ ਨੂੰ ਮੋਹਰਾ ਬਣਾਉਂਦੇ ਹੋ।
ਤੇ ਐਤਕੀ ਜਿਹੜਾ ਗੁਰਦੀਪ ਸਿੰਘ ਖੈਰੇ ਨੂੰ ਮੋਹਰਾ ਬਣਾਇਆ ਗਿਆ ਬੰਦੀ ਸਿੰਘ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਤੇ ਹੁਣ ਤੁਸੀਂ ਆਪਦੇ ਪਿਓ ਨੂੰ ਬਣਾਉਣ ਲੱਗੇ ਮੋਹਰਾ ਮਰੇ ਹੋਏ ਨੂੰ, ਕਿ ਜੇ ਉਹਨੂੰ ਸੱਚੀ ਸ਼ਰਧਾਂਜਲੀ ਕਹਿੰਦਾ ਤਾਂ ਹੋਊਗੀ ਜੇ ਤੁਸੀਂ ਕਹਿੰਦਾ ਮੈਨੂੰ ਸੀਟ ਦਿਓਗੇ ਜਿੱਤ ਕੇ। ਲੈ ਦੱਸੋ, ਹੁਣ ਏਦੂ ਸ਼ਰਮ ਦਾ ਘਾਟਾ ਕੀ ਹੋਊਗਾ? ਉਹ ਸਾਲ ਭਰ ਹੋ ਗਿਆ ਉਹਨੂੰ ਮਰੇ ਨੂੰ, ਉਹ ਨਰਕਾਂ ਨੂੰ ਨੁਰਕਾਂ ਦੇ ਵਿੱਚ ਵਾਸਾ ਕਰ ਚੁੱਕਿਆ ਹੋਊਗਾ। ਹੁਣ ਕਾਹਦੀ ਸ਼ਰਧਾਂਜਲੀ ਰਹਿ ਗਈ ਉਹਨੂੰ? ਬਥੇਰਾ ਇੱਥੋਂ ਉਹਨਾਂ ਨੇ ਸਿੱਖ ਕੌਮ ਦਾ ਘਾਣ ਕਰਕੇ ਗਿਆ ਗਾ ਉਹ, ਤੇ ਅਜੇ ਉਹਨੂੰ ਸ਼ਰਧਾਂਜਲੀਆਂ ਦੇਣਗੇ ਸਿੱਖ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾਗਾ, ਅਪੀਲ ਕਰਦਾਗਾ ਸਿੱਖ ਕੌਮ ਦੇ ਨਾਂ ਤੇ, ਸਿੱਖ ਹੋਣ ਦੇ ਨਾਤੇ, ਕਿ ਜਿਹੜਾ ਸਿੱਖ ਕੌਮ ਦਾ ਜਾਇਆ, ਜਿਹੜਾ ਸਿੱਖ ਕੌਮ ਦੇ ਘਰੇ ਜੰਮਿਆ, ਜਿਹਦੀ ਅਣਖ ਜਾਗਦੀ ਆ, ਜ਼ਮੀਰ ਜਾਗਦੀ ਆ, ਉਹ ਬਾਦਲ ਕਹਿੰਦੇ ਵੋਟ ਨਾ ਪਾਇਓ। ਤੁਹਾਡਾ ਹਾਸਰ ਤੇ ਨਾਸਰ। ਜਿਸ ਤਰ੍ਹਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹ ਜ਼ਹਿਰ ਉਗਲ ਰਹੇ ਨੇ, ਇਸ ਦਾ ਪਰਿਵਾਰ ਪਹਿਲਾਂ ਵਿਰਸਾ ਵਲਟੋਹਾ ਨੇ ਉਗਲਿਆ, ਹੁਣ ਵੀ ਉਗਲ ਰਿਹਾ ਜ਼ਹਿਰ, ਤੇ ਕੀ ਕੁਝ ਨਹੀਂ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਜੇ ਸਿੱਖ ਨੌਜਵਾਨੋ ਤੁਸੀਂ ਉਹਨਾਂ ਨੌਜਵਾਨਾਂ ਦੀ ਹਮਾਇਤ ਕਰਦੇ ਹੋ ਇੱਕ ਪਾਸੇ, ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਪੁੱਤ ਨਸ਼ਿਆਂ ਤੋਂ ਬਚ ਜਾਣ, ਸਾਡੇ ਪੁੱਤ ਜਿਹੜੇ ਨਿੱਤ ਮਰਦੇ ਨੇ ਉਹ ਨਾ ਗੱਭਰੂ ਮਰਨ ਤੇ ਉਹ ਚੰਗੇ ਪਾਸੇ ਲੱਗ ਜਾਣ ਘੱਟੋ ਘੱਟ, ਤੇ ਤਾਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਜਥੇਬੰਦੀ ਆ ਵਾਰਸ ਪੰਜਾਬ ਦੀ, ਉਹਦੇ ਕੰਨੀ ਖਿਆਲ ਜ਼ਰੂਰ ਰੱਖਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੇ ਕਿਹੜੇ ਨੌਜਵਾਨ ਸਾਡੇ ਜਿਹੜੇ ਮਰਦੇ ਮਰਦੇ ਬਚੇ ਸੀ, ਤੇ ਸਾਡੀਆਂ ਮਾਵਾਂ ਭੈਣਾਂ ਅੱਜ ਰੋ ਵੀ ਰਹੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਤੇ ਜਿਹੜਾ ਹੁਣ ਕੂੜ ਪ੍ਰਚਾਰ ਜਿੰਨਾ ਇਹਨਾਂ ਨੇ ਰੱਜ ਕੇ ਕਰ ਲਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਚਾਰੇ ਪਾਸੇ ਅੰਮ੍ਰਿਤਪਾਲ ਅੰਮ੍ਰਿਤਪਾਲ ਕਰਾ ਦਿੱਤੀ ਆ, ਹੋਈ ਪਈ ਆ। ਇਹ ਇੱਕ ਕੁਦਰਤ ਦਾ ਵਰਤਾਰਾ ਹੈਗਾ। ਹਰ ਇੱਕ ਬੱਚੇ ਦੇ ਮੂੰਹ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਅੱਜ ਨਾਂ ਗਾ। ਜੇਕਰ ਇਹਨਾਂ ਨੇ ਚੜ੍ਹਾਇਆ ਗਾ, ਬਹੁਤ ਵਧੀਆ ਸੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬੇਸ਼ੱਕ ਇਹਨਾਂ ਨੇ ਬੜੇ ਇਹਨਾਂ 'ਤੇ ਇਲਜ਼ਾਮ ਲਗਾਉਣੇ ਸ਼ੁਰੂ ਕੀਤੇ। ਪਹਿਲਾਂ ਫੋਟੋਆਂ ਵਾਇਰਲ ਕਰਤੀਆਂ ਜੀ, ਉਹ ਗੱਡੀ 'ਤੇ ਚੜ੍ਹ ਗਿਆ, ਉਹ ਮੋਟਰਸਾਈਕਲ 'ਤੇ ਚੜ੍ਹ ਗਿਆ, ਉਹ ਅੱਜ ਇੱਥੇ ਆ, ਉਹ ਅੱਜ ਇੱਥੇ ਆ, ਤੇ ਮਹੀਨਾ ਪੁਲਿਸ ਐਂ ਕਰਦੀ ਰਹੀ। ਤੇ ਸਾਰੇ ਇੱਕ ਇਹਨਾਂ ਨੇ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਦੀ ਕਿਰਦਾਰ ਕੁਸ਼ੀ ਕੀਤੀ, ਉਹਨੂੰ ਬਦਨਾਮ ਕਰਨ ਦੇ ਲਈ ਸਾਰਾ ਜਿਹੜਾ ਘਾੜਤ ਘੜੀਆਂ ਨੇ। ਤੇ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਇਸ 'ਤੇ ਜ਼ਰੂਰ ਗੌਰ ਕਰੋਗੇ। ਗਿੱਦੜਬਾਹੇ ਵਾਸੀ ਹੋਣ, ਪੰਜਾਬ ਦੇ ਕੋਨੇ-ਕੋਨੇ 'ਚ ਬੈਠੇ, ਚਾਹੇ ਵਿਦੇਸ਼ਾਂ 'ਚ ਹੋਣ, ਚਾਹੇ ਸਾਡੇ ਪੰਜਾਬ 'ਚ ਹੋਣ, ਚਾਹੇ ਸਾਡੇ ਭਾਰਤ ਦੇ ਵਿੱਚ ਹੋਣ, ਜਿੱਥੇ ਵੀ ਸਿੱਖ ਵੱਸਦੇ ਨੇ, ਸਿੱਖ ਕੌਮ ਵੱਸਦੀ ਆ, ਸਾਡੇ ਹਿੰਦੂ ਭੈਣ ਵੱਸਦੇ ਨੇ, ਮੁਸਲਮਾਨ ਵੀਰ ਵੱਸਦੇ ਨੇ, ਸਾਰਿਆਂ ਨੂੰ ਅਪੀਲ ਆ ਕਿ ਇਹ ਪੰਥ ਦਾ ਨਾਮ ਦੇ ਕੇ ਇਹਨਾਂ ਨੇ ਤੱਕੜੀ ਗੁਰੂ ਨਾਨਕ ਦੀ ਕਹਿ ਕਹਿ ਕੇ ਬਹੁਤ ਇਹਨਾਂ ਨੇ ਸਿੱਖ ਕੌਮ ਦਾ ਨੁਕਸਾਨ ਕੀਤਾ। ਤੇ ਤੁਸੀਂ ਵੀਰੋ ਐਤਕੀ ਇਸ ਝਾਂਸੇ ਵਿੱਚ ਨਾ ਆ ਜਾਇਓ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ ਤੇ ਅਗਲੀ ਵੀਡੀਓ ਤੁਹਾਡੇ ਤੱਕ ਜਲਦੀ ਲੈ ਕੇ ਆ ਰਹੇ ਹਾਂ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।